ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਂਦਾ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਖਵੀਰ ਸਿੰਘ ਜੀ, ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਸੱਤ ਅਠਾਸੀ ਚੁਰਾਨਵੇਂ ਸੱਤ ਪੈਂਹਠ ਜੀ।
ਠੀਕ ਹੈ ਵੀਰੇ, ਘਰ ਦੀ ਹੈ ਜੀ ਮੱਝ?
ਨਹੀਂ ਜੀ, ਆਪਾਂ ਤੋਕੜ ਗੱਭਣ ਲਈ ਸੀ ਜੀ।
ਠੀਕ ਹੈ ਵੀਰੇ, ਸੂਆ ਕਿੰਨਵਾਂ ਜੀ ਮੱਝ ਦਾ?
ਹਾਂਜੀ। ਸੂਆ ਦੂਜਾ ਜੀ।
ਸੂਆ ਦੂਜਾ।
ਹਾਂਜੀ।
ਸਮਾਂ ਕਿੰਨਾ ਲੈਂਦੀ ਹੈ ਬਾਈ?
ਸਮਾਂ ਪੱਚੀ ਤਰੀਕ ਨੂੰ ਦਿਨ ਪੂਰੇ ਜੀ।
ਡੇਟ ਮੁਤਾਬਕ ਅੱਜ ਤਰੀਕ ਹੋ ਗਈ ਆਪਣੀ ਉੱਨੀ ਜੀ, ਜਾਣੀ ਛੇ ਦਿਨ ਤਾਂ ਡੇਟ ਮੁਤਾਬਕ ਪਏ ਆ, ਬਾਕੀ ਵੱਧ ਘੱਟ ਦੋ ਚਾਰ ਲੈ ਜੇ ਵੱਖਰੀ ਗੱਲ ਆ।
ਹਾਂਜੀ। ਹਾਂ ਹਾਂ। ਹਾਂਜੀ ਹਾਂ। ਲੈ ਜੂਗੀ ਜੀ ਮੌਜ ਨਹੀਂ।
ਠੀਕ ਆ ਬਾਈ, ਜਦੋਂ ਆਪਾਂ ਖਰੀਦੀ ਸੀ ਤੋਕੜ ਗੱਭਣ ਤੇ ਕਿੰਨਾ ਕੁ ਦੁੱਧ ਸੀ ਕਰਮ ਵਾਲੀ ਥੱਲੇ ਜੀ?
ਉਦੋਂ ਨੌ ਦਸ ਲੀਟਰ ਸੀਗਾ ਜੀ।
ਕਿੰਨੇ ਟਾਈਮ ਦੀ ਗੱਭਣ ਸੀ ਇਹ?
ਉਦੋਂ ਚਾਰਾਂ ਪੰਜਾਂ ਮਹੀਨੇ ਲੇਟ ਸੀ ਜੀ।
ਅੱਧ ਗੱਭਣੀ ਸੀਗੀ ਜੀ।
ਹਾਂਜੀ, ਅੱਧ ਗੱਭਣ ਸੀਗੀ।
ਠੀਕ ਆ ਬਾਈ, ਕਿੰਨਾ ਪਿਆ ਜੂ ਕਰਮ ਵਾਲੀ ਦੁੱਧ
ਦੁੱਧ ਦੇ ਹਿਸਾਬ ਨਾਲ ਉਹ ਤਾਂ ਕਹਿੰਦੇ ਸਾਨੂੰ ਤੇਰਾਂ ਚੌਦਾਂ ਲੀਟਰ ਕੱਢਿਆ ਨਾ ਜੀ।
ਪਹਿਲੇ ਸੂਏ?
ਹਾਂਜੀ।
ਠੀਕ ਆ, ਇੱਕ ਦੀ ਯਾਰ ਉਮੀਦ ਪਲੱਸ ਦੀ ਆ।
ਹਾਂ, ਬਾਤ ਪਲੱਸ ਹੀ ਹੈ ਜੀ। ਬਾਕੀ ਦੱਸਦਾ ਜੀ, ਜਮਾ ਗਾਰੰਟੀ ਜੀ, ਫੁੱਲ ਆਪਣੀ।
ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਜੀ।
ਹਾਂਜੀ, ਫੁੱਲ ਗਾਰੰਟੀ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਦੂਜਾ ਜੀ, ਸੰਭੀ ਪਲੀ ਪੂਰੀ ਆ। ਪਿੱਠ ਪੁੜੇ ਦੀ ਤੁਸੀਂ ਚੜਾਈ ਦੇਖ ਸਕਦੇ ਹੋ, ਫੁੱਲ ਵਜਨ ਵਜੂਦ ਵਾਲੀ ਆ ਜੀ। ਪਹਿਲੇ ਸੂਏ ਬਾਈ ਦੱਸਦਾ ਕਿ ਜਿੰਨਾ ਵੀਰਾਂ ਤੋਂ ਆਪਾਂ ਤੋਕੜ ਗੱਭਣ ਖਰੀਦੀ ਸੀਗੀ, ਉਹਨਾਂ ਨੇ ਦੱਸਿਆ ਜੀ ਬਾਰਾਂ ਤੇਰਾਂ ਕਿਲੋ ਦੁੱਧ ਚੋਇਆ ਵਾ। ਇੱਕ ਯਾਰ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ, ਹੌਲੀ ਤੋਰਿਓ ਜੀ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਢਾਂਚਾ ਬਹੁਤ ਸੋਹਣਾ, ਸਟਰਕਚਰ ਸੋਹਣਾ, ਤਿਆਰੀ ਟੌਪ ਦੀ ਕੀਤੀ ਆ। ਮੇਨ ਗੱਲ ਆ ਬਈ ਸੰਭੀ ਪਲੀ ਆ, ਵਜਨ ਵਜੂਦ ਦੇ ਪੱਖ ਤੋਂ ਅੰਤ ਕੋਈ ਨਹੀਂ। ਐਚ ਐਫ ਗਾਈਆਂ ਵਰਗਾ ਹਵਾਨਾ ਤਿਆਰ ਕਰੀ ਫਿਰਦੀ ਆ ਤੇ ਧੌਣ ਕਰਮ ਵਾਲੀ ਦੀ ਜੱਫੇ 'ਚ ਨਹੀਂ ਆਉਂਦੀ, ਇੰਨੀ ਵੀਰੇ ਵਜਨ ਵਜੂਦ ਵਾਲੀ ਆ। ਉੱਤੇ ਚਾਹੇ ਮੰਜਾ ਢਾ ਲਿਓ, ਲੰਮੀ ਲੈ ਚੱਲੀ ਵੀਰੇ ਗਾਂਹ ਨੂੰ। ਬਾਕੀ ਜੇ ਇੰਨੀ ਸੰਭੀ ਪਲੀ ਮੱਝ ਨੇ ਦੁੱਧ ਨਾ ਦਿੱਤਾ ਫਿਰ ਵੀਰੇ ਦੇਣਾ ਵੀ ਕਿਹਨੇ ਆ? ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ, ਬੇਫਿਕਰ ਹੋ ਕੇ ਆ ਜਾਓ। ਮੋੜ ਲਿਆਓ ਵੀਰੇ, ਲੈ ਚੱਲਿਓ ਜੀ, ਬੰਨ ਲਿਓ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਕਿਉਂਕਿ ਪਸ਼ੂ ਬਾਕੀ ਅੰਦਰ ਖੜੇ ਆ, ਇਹ ਕਰਮ ਵਾਲੀ ਬਾਹਰ ਕਰਕੇ ਥੋੜਾ ਜਿਹਾ ਓਪਰਾ ਜਿਹਾ ਬਣਾਈ ਜਾਂਦੀ ਆ। ਬਾਕੀ ਫੋੜ ਛਾਂਗ ਭੂਰਾ ਵੀ ਨਹੀਂ ਜੀ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ। ਇੱਥੇ ਬੰਨ ਲਓ ਜੀ, ਇੱਥੇ ਬੰਨ ਲਿਓ ਜੀ।
ਹੈਂ
ਬਾਕੀ ਹਜੇ ਕਰਮ ਵਾਲੀ ਦੇ ਦਿਨ ਵੀ ਛੇ ਪਏ ਆ ਜੀ, ਤੇ ਛੇਆਂ ਦਿਨਾਂ ਤੱਕ ਤਾਂ ਹੋਰ ਵੀ ਸੋਹਣਾ ਹਵਾਨਾ ਤਿਆਰ ਕਰ ਲੈਣਾ। ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੋੜ ਛਾਂਗ ਤੇ ਭੋਰਾ ਵੀ ਨਹੀਂ। ਤੇ ਬਈ ਇਹਦੀ ਕੀਮਤ ਕੀ ਰਹਿਣ ਵਾਲੀ ਹੈ ਜੀ?
ਇੱਕ ਲੱਖ ਸੱਠ ਹਜ਼ਾਰ ਰੁਪਇਆ ਜੀ ਮੰਗਦੇ।
ਹੋ ਜੂ ਮਾਣ ਤਾਣ ਜੀ?
ਹਾਂ, ਮਾਨਤਾਨ ਕਰਦੇ ਆ ਜੀ।
ਠੀਕ ਆ ਜੀ, ਜਾਇਜ਼ ਡਿਮਾਂਡ ਆ ਜੀ, ਮੱਝ ਚੰਗੀ ਬਹੁਤ ਆ। ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਇਹਦੀ ਕੀਮਤ ਆ, ਵਿੱਚੋਂ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ ਜੀ।